ਜ਼ਿਆਦਾਤਰ ਲੋਕ ਨਾ ਮੂਲੀਆਂ ਵਾਲੀਆਂ ਰੋਟੀਆਂ ਦੋ ਪੇੜਿਆਂ ਦੇ ਵਿੱਚ ਲਾ ਕੇ ਬਣਾਉਂਦੇ ਆ ਤੇ ਜਿਹਦੇ ਕਰਕੇ ਰੋਟੀ ਬਹੁਤ ਮੋਟੀ ਬਣਦੀ ਆ। ਤੇ ਮੈਂ ਕਿਸੇ ਨੂੰ ਦੱਸਿਆ ਕਿ ਮੈਂ ਇੱਕ ਪੇੜੇ 'ਚ ਬਣਾਉਂਦੇ ਤੇ ਉਹ ਕਹਿੰਦੇ ਇਹ ਤਾਂ ਹੋ ਹੀ ਨਹੀਂ ਸਕਦਾ ਜੀ। ਤੇ ਮੈਂ ਕਿਹਾ ਚਲੋ ਅੱਜ ਆਪਾਂ ਤੁਹਾਨੂੰ ਖਵਾ ਦਿੰਨੇ ਆ ਬਣਾ ਕੇ ਮੂਲੀਆਂ ਵਾਲੀਆਂ ਰੋਟੀਆਂ। ਤੇ ਇਹਦੇ ਲਈ ਮੈਂ ਮੂਲੀਆਂ ਪੱਟੀਆਂ ਤੇ ਨਾਲ ਹੀ ਕੂਲੀਆਂ ਕੂਲੀਆਂ ਪੱਤੀਆਂ ਜਿਹੜੀਆਂ ਮੈਂ ਧਨੀਏ ਦੀਆਂ ਪੱਟ ਲੀਆਂ। ਤੇ ਧਨੀਏ ਦੀਆਂ ਮੂਲੀਆਂ ਪੱਟਣ ਤੋਂ ਬਾਅਦ ਆਪਾਂ ਮੂਲੀਆਂ ਨੂੰ ਕੀ ਕੀਤਾ, ਧੋ ਲਿਆ ਤੇ ਧੋ ਕੇ ਤੇ ਇੱਕ ਇੱਕ ਮੂਲੀ ਨੂੰ ਆਪਾਂ ਪੀਲ ਆਫ ਕਰਕੇ ਪੀਲਰ ਦੇ ਨਾਲ ਜਿਹੜਾ ਉਹਦੇ ਛਿਲਕੇ ਉਹ ਲਾਹ ਲਏ। ਛਿਲਕੇ ਲਾਹੁਣ ਤੋਂ ਬਾਅਦ ਜਿਹੜੀਆਂ ਧਨੀਆ ਆਪਾਂ ਪੱਟੀਆਂ ਸੀ ਨਾ, ਉਹਨਾਂ ਨੂੰ ਵੀ ਧੋ ਕੇ ਤੇ ਬਿਲਕੁਲ ਬਰੀਕ ਬਰੀਕ ਕੱਟ ਲਿਆ। ਤੇ ਨਾਲ ਹੀ ਇਹਦੇ ਉਸ ਤੋਂ ਬਾਅਦ ਜਿਹੜਾ ਕੱਦੂਕਸ ਲਈ ਤੇ ਇਹਦੇ ਨਾਲ ਮੂਲੀਆਂ ਨੂੰ ਜਿਹੜਾ ਕੱਦੂਕਸ ਆਪਾਂ ਕਰ ਲਿਆ ਜਾਂ ਜਿਵੇਂ ਮੈਸ਼ ਕਹਿਣਾ, ਮੈਸ਼ ਕਹ ਲਓ ਵੀ ਮੈਸ਼ ਕਰ ਲਿਆ, ਠੀਕ ਹੈ। ਉਸ ਤੋਂ ਬਾਅਦ ਨਾ ਚਾਰ ਹਰੀਆਂ ਮਿਰਚਾਂ ਲਈਆਂ ਤੇ ਹਰੀਆਂ ਮਿਰਚਾਂ ਵਿੱਚੋਂ ਨਾ ਦੋ ਕੱਟ ਪਾ ਕੇ ਬਿਲਕੁਲ ਬਰੀਕ ਬਰੀਕ ਆਪਾਂ ਇਸੇ ਤਰੀਕੇ ਦੇ ਨਾਲ ਹੀ ਜਿਹੜੀਆਂ ਹਰੀਆਂ ਮਿਰਚਾਂ ਨੂੰ ਵੀ ਕੱਟ ਲਿਆ। ਜਦੋਂ ਹਰੀਆਂ ਮਿਰਚਾਂ ਕੱਟੀਆਂ ਨਾ ਤੇ ਨਾਲ ਹੀ ਮੂਲੀਆਂ ਤੇ ਧਨੀਆ ਇਕੱਠੀਆਂ ਪੌਣੇ 'ਚ ਪਾ ਕੇ ਚੰਗੀ ਤਰ੍ਹਾਂ ਨਿਚੋੜ ਕੇ ਪਾਣੀ ਕੱਢਤਾ। ਤੇ ਫਿਰ ਉਹਦੇ ਵਿੱਚ ਮੈਂ ਗਰਮ ਮਸਾਲਾ, ਜੀਰਾ, ਹਰਾ ਸੁੱਕਾ ਧਨੀਆ, ਲਾਲ ਮਿਰਚ, ਲੂਣ ਆਪਦੇ ਸਵਾਦ ਅਨੁਸਾਰ ਜਿਹੜਾ ਪਾ ਲਿਆ, ਆਪਦੇ ਟੇਸਟ ਦੇ ਹਿਸਾਬ ਦੇ ਨਾਲ। ਤੇ ਉਸ ਤੋਂ ਬਾਅਦ ਇਹਨੂੰ ਕੀ ਕੀਤਾ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇੱਕ ਨਾਰਮਲ ਜਿਹਾ, ਜਿਵੇਂ ਇੱਕ ਸਿੰਪਲ ਰੋਟੀ ਬਣਾਉਣੇ ਆ, ਇੱਕ ਨਾਰਮਲ ਜਿਹਾ ਪੇੜਾ ਓਨੇ ਸਾਈਜ਼ ਦਾ ਹੀ ਲੈ ਲਿਆ ਤੇ ਇਹਨੂੰ ਪੇੜੇ ਨੂੰ ਭੰਨ ਕੇ ਤੇ ਇਹਨਾਂ ਹਲਕਾ ਜਿਹਾ ਵੇਲ ਲਿਆ ਤੇ ਵੇਲ ਕੇ ਨਾ ਕਾਫੀ ਮੁੱਠੀ ਭਰ ਕੇ ਜਿਹੜੀ ਆਪਾਂ ਮੂਲੀਆਂ ਦੀ ਵਿੱਚ ਲਾਈ ਆ। ਤੇ ਇਹਨੂੰ ਇੱਕ ਹੀ ਰੋਟੀ ਦੇ ਵਿੱਚ, ਇੱਕ ਹੀ ਪੇੜੇ ਵਿੱਚ ਤੁਸੀਂ ਬਣਾਉਣਾ, ਇਹਨੂੰ ਦੋ ਪੇੜੇ ਵਿੱਚ ਨਹੀਂ ਬਣਾਉਣਾ। ਤੇ ਇਹਨੂੰ ਦੁਬਾਰਾ ਆਪਾਂ ਪੇੜੇ ਨੂੰ ਭੰਨ ਲਿਆ, ਇੱਕ ਵਾਰੀ ਹੱਥ ਨਾਲ ਚੰਗੀ ਤਰ੍ਹਾਂ ਇਹਨੂੰ ਭੰਨ ਲਿਆ ਤੇ ਜਿੱਥੇ ਲੱਗਿਆ ਨਾ ਕਿ ਆਟਾ ਮਾੜਾ ਜਿਹਾ ਵਿੱਚੋਂ ਮੂਲੀਆਂ ਨਿਕਲ ਆਈਆਂ, ਉੱਥੇ ਆਪਾਂ ਸੁੱਕਾ ਆਟਾ ਲਾ ਕੇ ਤੇ ਇਹਨੂੰ ਬਿਲਕੁਲ ਪੋਲਾ ਪੋਲਾ ਜਿਹੜਾ ਉਹ ਵੇਲ ਲਿਆ। ਵੇਲਣ ਤੋਂ ਬਾਅਦ ਆਪਾਂ ਤਵੇ ਤੇ ਪਾਤਾ ਤੇ ਹਜੇ ਰੋਟੀ ਇਹ ਥੋੜ੍ਹੀ ਕੱਚੀ ਸੀ ਤੇ ਆਪਾਂ ਇਹਨੂੰ ਉਦਾਂ ਹੀ ਦੂਜਾ ਇਹਦਾ ਪਾਸਾ ਪਲਟਤਾ, ਉੱਤੇ ਜਿਹੜਾ ਘਿਓ ਲਾਉਣਾ ਥੋੜ੍ਹਾ ਜ਼ਿਆਦਾ ਲਾਉਣਾ। ਤੇ ਉਸ ਤੋਂ ਬਾਅਦ ਦੇਖੋ ਆਪਣਾ ਬਿਲਕੁਲ ਪਤਲਾ ਜਿਹਾ ਪਰੌਂਠਾ ਬਣ ਕੇ ਤਿਆਰ ਆ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਿਆ। ਧੰਨਵਾਦ।